ਹਰਿ ਕੀ ਗੁਣ ਗਾਏ। ਮਨ ਅੰਤਰ ਵਿਸ਼ਵਾਸ ਕਰ ਮਾਨਿਆ, ਕਰਨ ਹਾਰ Nanak ਇਕ ਜਾਣਿਆ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai ਚੈਨਲ ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ?
ਜਾ ਆਧਾਰ ਤੇ ਨਾਹੀ ਤਿਸ ਕੀ ਆਤਮਾ ਵੇਖੀ ਜਾਏ।
ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸੇਵਕ ਕੋ ਸੇਵਾ ਬਨ ਆਈ, ਕਬੂਲ ਪਰਮ ਫਲ ਪਾਈ। ਇਸੇ ਉਪਰ ਨਹੀਂ ਵਿਚਾਰ, ਜਾ ਕੇ ਮਨ ਵਸਿਆ ਨਿਰੰਕਾਰ।
ਸਾਡੇ ਜਿੰਨੇ ਵੀ ਭੈਣ ਭਰਾ ਸਾਡੇ ਬਲੌਗ ਦੇਖਦੇ ਆ ਦੇਸ਼ ਤੋਂ ਔਰ ਵਿਦੇਸ਼ ਤੋਂ, ਔਰ ਸਾਡੇ ਫੌਜੀ ਭਰਾ ਹਨਾ, ਉਹਨਾਂ ਦਾ ਬਹੁਤ ਧੰਨਵਾਦ।
ਬੰਧਨ ਤੋਰ ਪੈ ਨਿਰਵੈਰ, ਹਰ ਜਨ ਪੂਜੇ ਗੁਰ ਕੇ ਪੈਰ। ਲੋਕ ਸੋਹੀਏ ਪਰਲੋਕ ਸੋਹਿਲੇ, ਨਾਨਕ ਹਰ ਪ੍ਰਭ ਆਪੇ ਮੇਲੈ।
ਤੇ YouTube family ਬਹੁਤ ਵਧੀਆ ਜੀ। ਬਸ ਇੱਦਾਂ ਆਪਣੀ ਸਪੋਰਟ ਬਣਾਈ ਰੱਖਿਓ
ਹਰ ਸੰਗ ਮਿਲ ਕਰੋ ਆਨੰਦ, ਗੁਣ ਗਾਵੋ ਪਰਮਾਨੰਦ।
ਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਤੇ ਨਾਲੇ ਐਡ ਨੂੰ ਸਕਿਪ ਨਾ ਕਰਿਆ ਕਰੋ, ਐਡ ਨੂੰ ਜ਼ਰੂਰ ਦੇਖਿਆ ਕਰੋ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਕਰਦਿਆ ਕਰੋ, ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਹੈ ਨਾ।
ਰਾਮ ਨਾਮ ਤੁਧ ਕਰੋ ਅਨੁਸਾਰ, ਗੁਰ ਲਾਗੂ ਕਰੋ ਅੰਮ੍ਰਿਤ ਬਚਨ ਹਰ ਕੇ ਗੁਣ ਗਾਓ, ਪ੍ਰਾਨ ਤਨ ਜਾਏ ਸੁਆਉ।
ਫਿਰ ਸਾਨੂੰ ਪਤਾ ਲੱਗਦਾ ਰਹਿੰਦਾ ਜਦੋਂ ਤੁਸੀਂ ਕਮੈਂਟ ਕਰਦੇ ਆ ਨਾ, ਫਿਰ ਸਾਨੂੰ ਪਤਾ ਲੱਗਦਾ ਰਹਿੰਦਾ ਵੀ ਸਾਡੇ ਬਲੌਗ ਦੇਖਦੇ ਆ ਨਾ।
ਨਾਨਕ ਦੇਖੋ ਮੇਰਾ ਮਿਟਿਆ ਗਿਆਨ ਤੇ ਅੰਧੇਰਾ। ਸੁਨ ਕੇ ਨਿਰਤੇ ਬਸਾਓ, ਮਨ ਇੱਛੇ ਨਾਮ ਫਲ ਪਾਉ।
ਚਲੋ ਖੈਰ, ਕਈਆਂ ਨੂੰ ਕਮੈਂਟ ਕਰਨਾ ਨਹੀਂ ਆਉਂਦਾ, ਇੱਕ ਇਹ ਵੀ ਪੰਗਾ ਨਾ।
ਹਰ ਪਤ ਲਿਓ ਸਵਾਰ, ਰਾਮ ਨਾਮ ਅੰਤਰ ਅਵਤਾਰ।
ਤੇ ਕਈ ਮੇਰੀਆਂ ਭੈਣਾਂ ਕਹਿੰਦੀਆਂ ਸਾਨੂੰ ਕਮੈਂਟ ਨਹੀਂ ਕਰਨਾ ਆਉਂਦਾ ਹੈਗਾ, ਤੇ ਮੈਂ ਇਹਨਾਂ ਨੂੰ ਕਹਿੰਦੀ ਮੈਂ ਕਮੈਂਟ ਕਰਿਆ ਕਰੋ, ਤੁਹਾਨੂੰ ਕਿੱਦਾਂ ਦੀ ਵੀਡੀਓ ਲੱਗਦੀ ਹੈ ਨਾ, ਫਿਰ ਪਤਾ ਲੱਗਦਾ ਰਹਿੰਦਾ।
ਪੂਰੇ ਗੁਰ ਕੀ ਪੂਰੀ ਕੀਤਿਆ, ਯਥਾਵਤ ਯਥਾ ਪ੍ਰੀਖਿਆ।
ਚਲੋ ਠੀਕ ਹੈ ਜੀ, ਅੱਜ ਹੋ ਗਈ ਤਰੀਕ ਅਠਾਰਾਂ ਸਤੰਬਰ ਤੇ ਦਿਨ ਹੋ ਗਿਆ ਅੱਜ,
ਮਾਤਾ ਬਾਪ ਵਾਹਿਗੁਰੂ ਸਭ ਮਾਤੇ ਹੋ ਜਾਏ। ਸਤ ਪਾਰ ਕਰੋ ਵਪਾਰੀ, ਦਰਗੇ ਨਿਮੇ ਕੇ ਵਿਸਮਾਰੀ।
ਅੱਜ ਦਿਨ ਹੈਗਾ ਆ, ਦਿਨ ਦਾ ਚੇਤਾ ਭੁੱਲ ਗਿਆ ਮੈਨੂੰ।
ਏਕ ਏਕ ਰਖੋ ਮਨ ਮਾਏ, ਨਾਨਕ ਕੋ ਰਾਮ ਰਜਾਈ।
ਤੇ ਦੇਖੋ ਜੀ, ਕੱਪੜੇ ਮੈਂ ਧੋ ਕੇ ਸੁੱਕਣੇ ਪਾ ਲਏ ਆ ਤੇ ਕਈ ਵਾਰ ਮੈਂ ਭੁੱਲ ਵੀ ਜਾਂਦੇ ਨੇ ਨਾ।
ਤੇਤੇ ਦੂਰ ਨਾਮ ਕੋ ਜਾਏ, ਉਪਰੇ ਰਖਨਾਰ ਤੇ ਆਏ।
ਤੇ ਕੀ ਕਰੀਏ ਹੁਣ, ਟੈਨਸ਼ਨਾਂ ਬੜੀਆਂ ਕੰਮਾਂ ਕਾਰਾਂ ਦੀਆਂ ਹਨਾ, ਬੱਚਿਆਂ ਦੀਆਂ।
ਨਿਰਭਉ ਜਪੇ ਸਗਲ ਭਉ ਮਿਟੇ, ਸਭ ਕਿਰਪਾ ਤੇ ਪ੍ਰਾਣੀ ਛੁਟੇ।
ਸਵੇਰੇ ਅੱਜ ਅੱਜ ਦਾ ਕਹਿ ਲਓ, ਅੱਜ ਤੋਂ ਸ਼ੁਰੂ ਹੋ ਗਏ ਆ, ਅਠਾਰਾਂ ਤੋਂ ਬੱਚਿਆਂ ਨੇ ਅੱਜ ਟੈਸਟ ਹੋ ਗਏ ਸ਼ੁਰੂ ਤੇ ਗਏ ਆ ਸਕੂਲ, ਤੇ
ਜਿਸ ਪ੍ਰਭ ਰਾਖੇ ਤਿਨ ਨਾਹੀ ਦੂਖ, ਨਾਮ ਜਪ ਮਨ ਹੋਇ ਸੁਖ। ਚਿੰਤਾ ਜਾਏ ਮਿਟੇ ਹੰਕਾਰ, ਤੇ ਜੰਤੂ ਕੋਈ ਨ ਪਹੁੰਚਨਹਾਰ।
ਅੱਜ ਤੋਂ ਸ਼ੁਰੂ ਹੋਏ ਗਏ ਆ। ਤੇ ਨਾ ਕਿ ਉਹਦਾ ਕੀ ਕਹਿੰਦੇ ਹੁੰਦੇ ਉਹਨੂੰ, ਤੇ ਕੰਮ ਕਾਰ ਮੇਰੇ ਖਤਮ ਹੋ ਗਏ ਆ।
ਤੇਰੇ ਉੱਪਰ ਖੰਡਾ ਗੁਰ ਸੂਰਾ, ਨਾਮ ਦਿੱਤਾ ਪੁਰਸ਼ਾਰਥ ਪੂਰਾ।
ਤੇ ਦੇਖੋ, ਹਨੇਰੇ ਤੋਂ ਸ਼ੁਰੂ ਹੋ ਜੀਦਾ ਆ ਕੰਮਾਂ ਕਾਰਾਂ ਵਿੱਚ ਹਨਾ, ਤੇ ਬਸ ਇੱਦਾਂ ਹੀ ਟਾਈਮ ਟਾਈਮ ਚੱਲਦਾ।
ਮਦ ਪੂਰੀ ਅੰਮ੍ਰਿਤ ਲਾਗੀ ਵਿੱਚ, ਸਤਿ ਸਿੱਧ ਸੋ ਤਰਤ ਤਰਤ। ਤਨ ਤਨ ਕੇ ਰੂਪ, ਸਫਰ ਸੁੰਦਰ ਰੂਪ।
ਹੁਣ ਸਾਢੇ ਕੁ ਦਸ ਦਾ ਟਾਈਮ ਹੋ ਗਿਆ ਆ ਤੇ ਕੱਪੜੇ ਮੈਂ ਧੋ ਲਏ ਆ। ਤੇ ਜਦੋਂ ਆਪਾਂ ਰਹਿਣ ਦਈਏ ਤਾਂ ਰਹਿੰਦੇ ਰਹਿ ਜਾਂਦੇ ਆ, ਜਦੋਂ ਆਪਾਂ ਧੋਨੇ ਆ ਤਾਂ ਫਿਰ ਧੋ ਵੀ ਹੋ ਜਾਂਦੇ ਆ ਤੇ ਫਿਰ ਘੋਲ ਜਿਹੀ ਹੋ ਜਾਂਦੀ ਆ।
ਧਨ ਸੇਵਾ ਸੇਵਕ ਪਰਵਾਨ, ਅੰਤਰ ਜਾਮੀ ਪੁਰਖ ਪ੍ਰਧਾਨ।
ਤੇ ਮੇਰਾ ਹੁੰਦਾ ਵੀ ਚਲੋ ਬੱਚਿਆਂ ਦੇ ਕੱਪੜੇ ਵੀ ਜ਼ਰੂਰੀ ਚਾਹੀਦੇ ਆ ਨਾ, ਫਿਰ ਗਰਾਊਂਡ ਜਾਣਾ ਹੁੰਦਾ ਉਹਨਾਂ ਨੇ, ਤੇ ਫਿਰ ਪਸੀਨੇ ਵਾਲੇ ਕੱਪੜੇ ਹੁੰਦੇ ਆ ਤੇ ਨਹੀਂ ਸੰਗੇ ਵਧੀਆ ਲੱਗਦੇ ਹੈਗੇ, ਤੇ ਫਿਰ ਪਸੀਨੇ ਤੁਹਾਨੂੰ ਪਤਾ ਇਨਫੈਕਸ਼ਨ ਵੀ ਹੋ ਜਾਂਦੀ ਆ, ਇਸ ਕਰਕੇ ਸਾਫ਼ ਕੱਪੜੇ ਚਾਹੀਦੇ ਆ ਨਾ।
ਜਿਸ ਮਨ ਬਸੇ ਸੋ ਨਿਹਾਲ, ਤਾ ਕੇ ਨਿਤਨ ਹਰ ਅੰਮ੍ਰਿਤ ਵੇਲਾ ਪਾਇਆ, ਸਾਧ ਸੰਗ ਨਾਨਕ ਹਰ ਧਿਆਇਆ ਰੋਪ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧਿਆ ਸਮਾਰ।
ਤੇ ਬਾਕੀ ਸਾਡੇ ਨਾ ਤੁਹਾਨੂੰ ਪਤਾ ਵੀ ਸਾਰਾ ਸਾਲ ਪ੍ਰੋਗਰਾਮ ਚੱਲਦੇ ਰਹਿੰਦੇ ਇੱਦਾਂ ਹੀ ਨਾ, ਕਿਉਂ ਪਿੰਡ ਸੁੱਖ ਨਾਲ ਬਹੁਤ ਵੱਡਾ, ਵਾਹਿਗੁਰੂ ਇੱਦਾਂ ਬਰਕਤ ਰੱਖੇ ਪਿੰਡ ਦੀ।
ਹਰ ਕਿਰਪਾ ਤੇ ਪਤ ਦੇਖਿਆ, ਨਾਨਕ ਮਨ ਸਦਾ ਬਲ ਪਾਈ। ਸੰਗ ਸੰਗ ਅੰਤਰ ਦਾ ਡੀਠਾ, ਨਾਮ ਰੂਪ ਲਾਗਾ ਮੀਠਾ।
ਤੇ ਇਹ ਹੈਗਾ ਮਾਰਗ ਦਾ ਭੋਗ ਅੱਜ, ਤੇ ਬਸ ਕੋਈ ਨਾ ਕੋਈ ਖੁਸ਼ੀ ਵਾਲੇ ਗਮੀ ਵਾਲੇ ਪ੍ਰੋਗਰਾਮ ਦੇ ਚੱਲਦੇ ਰਹਿੰਦੇ ਆ ਨਾ।
ਸਗਲ ਸਮਗਰੀ ਤਿਨ ਕਟ ਮਾਇ, ਅੰਤਰ ਅੰਗਲਾ ਨ ਭੇਟਾਇ।
ਤੇ ਬਸ
ਮੋਹ ਦੇ ਅੰਮ੍ਰਿਤ ਪ੍ਰਭ ਕਾ ਨਾਮ, ਜਈ ਮੇਸ ਕਾ ਵਿਸਰਾਮ।
ਸੁਖਮਨੀ ਸਾਹਿਬ ਦਾ ਮੇਰਾ ਭੋਗ ਆ
ਸੁਨ ਸਮਾਧਾਨ ਤੇ ਨਾ ਲਿਖੈ ਨ ਜਾਈ ਸ਼ਬਦ ਸਮਾਈ।
ਤੇ ਪਾਠ ਪੜ੍ਹ ਹੋਣ ਡਿਆ, ਭਾਈ ਜੀ ਪਾਠ ਪੜ੍ਹਦੇ ਪਏ ਆ।
ਤਿਨ ਦੇਖਿਆ ਜਿਸ ਆਪ ਦਿਖਾਏ, ਨਾਨਕ ਤੇ ਜਨ ਸੋਜੀ ਪਾਈ।
ਤੇ
ਸੋ ਅੰਤਰ ਤੋਂ ਬਾਹਰ ਅਨੰਤ, ਘੜ ਘੜ ਵਿਆਪਰਿਆ ਭਗਵੰਤ।
ਧੁੱਪ ਤਿੱਖੀ ਸ਼ੁਰੂ ਹੋ ਗਈ ਆ।
ਧਨ ਮਾਇਆ ਕਾਟ ਪਿਆਲ, ਸਰਬ ਲੋਕ ਪੂਰਨ ਸਮਾਲ।
ਤੇ ਕੱਪੜੇ ਮੈਂ ਕੱਲ੍ਹ ਸੁਕਾ ਲਏ ਸੀਗੇ, ਹਜੇ ਮੈਂ ਕੱਪੜੇ ਇੱਕ ਰਜਾਈ ਹੋਰ ਪਾਉਣੀ ਆ ਤੇ ਉਹ ਡਿੱਗ ਪਈ ਸੀ ਕੱਲ੍ਹ ਪਾਣੀ 'ਚ, ਤੇ ਉਹ ਸੁੱਕਣੀ ਪਾਉਣੀ ਆ।
ਅੰਤਰ ਪਰਮ ਪਾਤਰ ਕੀਆ ਗਿਆ ਤੈਸਾ ਕਾਮ। ਪੌਣ ਪਾਣੀ ਬਸੰਤਰ ਮਾਈ, ਚੰਦ ਕੋਟ ਰਵੀ ਸਮਾਈ।
ਤੇ ਨਾਲੇ ਮੈਂ ਕੱਲ੍ਹ ਵਾਲੀ ਵੀਡੀਓ ਐਡਿਟ ਕਰਨੀ ਆ ਹਜੇ। ਕੀ ਕਰੀਏ, ਕੰਮ ਘਰ ਦੇ ਕੰਮ ਕਰਨ ਨੂੰ ਵੀ ਟਾਈਮ ਦੇਣਾ ਪੈਂਦਾ ਔਰ ਬਲੌਗ ਨੂੰ ਵੀ ਟਾਈਮ ਦੇਣਾ ਪੈਂਦਾ ਨਾ।
ਵੇਖੀ ਤੈਨੇ ਕੋ ਭਾਉ, ਗੁਰ ਪ੍ਰਸਾਦ ਨਾਨਕ ਸੋ ਪਾਉ।
ਸਾਡੇ ਭੈਣ ਭਰਾ ਸਾਨੂੰ ਚਾਹੁਣ ਵਾਲੇ ਆ ਤੇ ਉਹ ਸਾਨੂੰ ਦੇਖਦੇ ਆ ਤੇ ਵਧੀਆ ਲੱਗਦਾ ਹਨਾ ਜਦੋਂ ਕਮੈਂਟ ਛੱਡਦੇ ਆ।
ਵੇਦ ਪੁਰਾਨ ਸਿਮਰਤ ਅਨੇਕ, ਤੇਰੇ ਸੁ ਸਕਤ ਲੇਖ। ਮਾਨਸਾ ਕੀਤਾ ਕੋ ਬੋਲੇ, ਆਪ ਡੁਰ ਨ ਕੰਮ ਤੋਲੇ।
ਬਸ ਤੁਹਾਡੀ ਸਪੋਰਟ ਨੇ ਤੱਕ ਆਏ ਆ ਤੇ ਅੱਗੇ ਤੱਕ ਵੀ ਤੁਸੀਂ ਸਾਨੂੰ ਲੈ ਕੇ ਜਾਓ।
ਸਰਬ ਕਲਾ ਕਰਤੇ ਤੇ ਲੋੜ ਨਾ ਪਾਈਏ ਮੁਗਲ ਕੋਲ।
ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਬਸ ਇਹੀ ਆ।
ਸਰਬ ਜੋਤ ਮੈਂ ਜਾ ਕੀ ਜੋਤ, ਤਾ ਗਏ ਤਾ ਵੀ ਓਤ ਪੋਤ।
ਤੇ ਇਹਨੂੰ ਸਕਿਪ ਅੱਧ ਨਹੀਂ ਅੱਧ ਨਾ ਛੱਡਿਆ ਕਰੋ ਤੇ ਪੂਰੀ ਦੇਖਿਆ ਕਰੋ ਵੀਡੀਓ ਨੂੰ।
ਗੁਰ ਪ੍ਰਸਾਦ ਪਰਮ ਕਲਾਸ, ਨਾਨਕ
ਤਾਂ ਦੇਖੋ ਸੰਗਤਾਂ ਕੋਈ ਲਾਲਚ ਨਹੀਂ ਦੇਖੋ ਇਹਨਾਂ ਨੂੰ ਹੈਗਾ, ਤੇ ਆਰਾਮ ਨਾਲ ਬੈਠੀਆਂ ਹੋਈਆਂ ਆ ਨਾ।
ਧਾਮ ਸਤਿ ਲਾਗੇ ਦੇ ਸਤਾ ਸਤਿ ਨਾ ਸੁਣੇ ਸਭ ਬਚਨ, ਸਗਲ ਗਿਆ ਪੀਰਾ ਸਰਜ।
ਤੇ ਇੱਥੇ ਸੌ ਜਾਣਾ ਇਹਨੇ ਤੇ ਇੱਥੇ ਇਹਨਾਂ ਨੇ ਬਹਿ ਜਾਣਾ ਆ। ਤੇ ਉਹ ਜਿਹੜੀ ਨਿੱਕੀ ਆ, ਉਹ ਨਿੱਕੀ ਦੀ ਨਾ ਆਦਤ ਸੁਧਾਰਤੀ ਆ ਮੈਂ।
ਜੇ ਦਾਤਾ ਤੇ ਰਹਿਤ ਸਤਵੰਤ ਸਤ ਸਭ ਕਾ।
ਜਿੱਦਾਂ ਹੁਣ ਮੈਂ ਕੱਪੜੇ ਸੁੱਕਣੇ ਪਏ ਆ ਤੇ ਇਹਨੇ ਚੱਕ ਕੇ ਹੈ ਨਾ ਕੱਪੜੇ ਉੱਥੇ ਲੈ ਜਾਣੇ, ਕਦੇ ਉੱਥੇ ਲੈ ਜਾਣੇ ਆ।
ਜੋ ਜੋ ਹੋਏ ਸੋ ਮਾਨੇ ਕਾ ਰਵਾ ਸਾ ਜਾਣੇ।
ਤੇ ਇਹਦੇ ਨਾਲ ਮੈंने ਸੇਵਾ ਕੀਤੀ ਫੜ ਕੇ ਇਹਦੀ ਮੈਂ, ਯਾਨੀ ਸੇਵਾ ਕੀ ਕਰਨੀ ਆ।
ਅੰਤਰ ਵਸੇ ਬਾਰ ਪੀਓਹੀ, ਨਾਨਕ ਦਰਸ਼ਨ ਦੇ ਸਭ ਮੋਹੀ।
ਤੇ ਇਹਨੂੰ ਮੈਂ ਡਾਂਟਿਆ ਵੀ ਤੂੰ ਹੈ ਨਾ ਕੱਪੜੇ ਤਾਂ ਖਿੱਚ ਕੇ ਨਹੀਂ ਜਾਣੇ ਹੈਗੇ।
ਆਪ ਸਭ ਕੀਆ ਸਭ ਸੱਚ, ਤਿਸ ਪ੍ਰਾਪੇ ਭਈ ਦੁਖ ਪਤ, ਤਿਸ ਪਾਵੇ ਸਭ ਹੋਏ ਸਾਰ।
ਤੇ ਅੱਗੇ ਪਹਿਲਾਂ ਚਾਦਰ ਖਰਾਬ ਕੀਤੀ ਇਹਨੇ ਮੇਰੀ ਇੱਦਾਂ ਹੀ ਨਾ ਡਬਲ ਬੈੱਡ ਦੀ, ਫਿਰ ਮੇਰੇ ਇਹਨੇ ਚੁੰਨੀ ਖਰਾਬ ਕੀਤੀ, ਹੋਰ ਕੱਪੜੇ ਵਾਹਵਾ ਖਰਾਬ ਕੀਤੇ ਨਾ। ਤੇ ਹੁਣ ਇਹ ਡਰ ਗਈ, ਹੁਣ ਮੈਂ ਤੇ ਬਹੁਤ ਡਰਦੀ ਆ ਇਹ ਵੀ ਮੈਨੂੰ ਮਾਰੂਗੀ।
ਤਿਸ ਪਾਵੇ ਜਾਏ ਸੰਸਾਰ, ਅਨਕ ਕਲਾ ਕੀ ਗੁੰਜਾਈ।
ਤੇ ਹੁਣ ਕੱਪੜੇ ਖਿੱਚ ਕੇ ਨਹੀਂ ਜਾਂਦੀ ਹੈਗੀ, ਹੁਣ ਸੂਤ ਆਈ ਆ ਨਾ।
ਜਿਸ ਪਾਲੇ ਪੂਰਾ ਭਲਾਏ, ਸ਼ਬਦ ਦੂਰ ਅੰਧਿਆ ਪਾਰ ਪੂਰਾ।
ਇਹਨਾਂ ਕੁ ਡਰਾਵਾ ਦੇਣਾ ਚਾਹੀਦਾ ਤੇ ਫੇਰ ਹੀ ਸੂਤ ਰਹਿੰਦਾ ਕੰਮ। ਤੇ ਜੇ ਇਹਨੂੰ ਇਹਦਾ ਪੂਛ ਪੂਛ ਪਿਆਰ ਪਿਆਰ ਕਰੀ ਜਾਓ ਤੇ ਫਿਰ ਇਹਨੇ ਪੂਹੀ ਚੜ੍ਹਨਾ।
ਅੰਤਰ ਜਗ ਜਨਾਏ, ਨਾਨਕ ਨਾਮ ਬਜਾਏ।
ਤੇ ਮੈਂ ਫਿਰ ਥੋੜ੍ਹੀ ਜਿਹੀਆਂ ਲਾਈਆਂ, ਫਿਰ ਮੈਂ ਕਿਹਾ ਇਹਨੂੰ ਅਕਲ ਤਾਂ ਆਵੇ ਵੀ ਕੱਪੜੇ ਕਿਹੜਾ ਸੌਖੇ ਬਣਦੇ ਆ।
ਸਰਬ ਭੂਤਾ ਵਰਤਾਰਾ ਪਰਬ੍ਰਹਮ ਪੇਖਣਹਾਰਾ। ਸਗਲ ਸਮਗਰੀ ਜਾ ਕਾ ਧਨਾ, ਆਪਨ ਦਾਤਾ ਆਪੀ ਸੁਨਾ।
ਤੇ ਸੋ ਇਹ ਗੱਲ। ਹੋਰ ਬਾਕੀ ਮੇਰੀਆਂ ਭੈਣਾਂ ਬਹੁਤ ਸੋਹਣੇ ਕਮੈਂਟ ਔਰ ਬਹੁਤ ਵਧੀਆ ਕਰਦੀਆਂ ਨਾ।
ਆਵ ਨਿਧਾਨ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ।
ਤੇ ਕੱਲ੍ਹ ਮੈਂ ਪ੍ਰਸ਼ਾਦ ਵਾਲੀ ਵੀਡੀਓ ਪਾਈ ਸੀਗੀ ਤੇ ਬਣਾਈ ਵੈਸੇ ਪਰਸੋਂ ਦੀ ਸੀ ਮੈਂ ਉਹ, ਤੇ ਬਹੁਤ ਸੋਹਣੇ ਕਮੈਂਟ ਕੀਤੇ ਉਹਨਾਂ ਨੇ ਤੇ ਰੂਹ ਖੁਸ਼ ਹੁੰਦੀ ਦੇਖ ਕੇ ਹੈ ਨਾ।
ਸਭ ਕੇ ਮਾਰਗ ਸੋਹੈ ਜੋ ਰੂਪੈ ਆਵੇ ਖਾਈ। ਆਗੇ ਆਵੀਆ ਰਾਏ, ਨਾਨਕ ਪਾਵ ਹੋਏ ਸਮਾਈ।
ਤੇ ਆਪਾਂ ਵੀ ਉਹਨਾਂ ਦੀ ਵੀਡੀਓ 'ਤੇ ਜਾਈਦਾ। ਦੇਖੋ ਜੀ, ਮੈਂ ਨਾ ਜਿਹਨੂੰ ਸਪੋਰਟ ਕਰਦੀ ਮੈਂ ਦਿਲੋਂ ਸਪੋਰਟ ਕਰਦੀ ਹੁੰਦੀ ਹਾਂ।
ਇੱਥੇ ਹੋਏ ਸਦਾਈ ਮੁੜਾ ਕਰਾ।
ਤੇ ਇਹ ਤੁਹਾਡੀ ਇਮਾਨਦਾਰੀ ਹੈ, ਤੁਸੀਂ ਫੁੱਲ ਵੀਡੀਓ ਦੇਖਦੇ ਆ ਜਾਂ ਤੁਸੀਂ ਅੱਧੀ ਦੇਖਦੇ ਆ ਨਾ, ਇਹ ਨਹੀਂ ਪਤਾ ਲੱਗਦਾ ਹੈਗਾ।
ਆਪ ਨਾਨਕ ਬਦਲੀ ਆਪੇ ਜਾਣੇ ਆਪਣੀ।
ਤੇ ਵੈਸੇ ਕਈ ਭੈਣਾਂ ਦਾ ਕਹਿੰਦੇ ਪਤਾ ਲੱਗ ਜਾਂਦਾ ਆ, ਪਰ ਵੈਸੇ ਲੱਗੂਗਾ ਪਤਾ ਸਾਨੂੰ ਵੀ ਹਜੇ ਨਹੀਂ ਲੱਗਾ।
ਆਪ ਖਾਨ ਪਾਣੀ ਪ੍ਰਸਾਦ ਪੋਤਿਆ ਕਮਰਾ। ਆਕੀ ਜਤਨ ਕਹੀ ਨ ਜਾਏ, ਜੋ ਕਰੋ ਸਭ ਪਾਈ।
ਤੇ ਫੁੱਲ ਸਪੋਰਟ ਕਰਿਆ ਕਰੋ ਜੀ, ਮੈਂ ਕਿਹਨੂੰ ਕਰਨੀ ਦਿਲੋਂ ਕਰਦੀ ਆ ਮੈਂ ਜਿਹਨੂੰ ਸਪੋਰਟ ਕਰਦੀ ਆ।
ਤਿਸ ਕਾ ਕੀਆ ਸਭ ਪਰਵਾਣਾ, ਗੁਰ ਪ੍ਰਸਾਦ ਨਾਨਕ ਜਾਣ।
ਤੇ ਸੋ ਇਹ ਗੱਲ ਆ।
ਜੋ ਜਾਣੇ ਸਦਾ ਸੁਖ ਹੋਏ, ਆਪ ਮਿਲਾ ਲੈ ਪ੍ਰਾਤ ਹੋਏ। ਹੋ ਧਨਵੰਤ ਪੁਰਵੰਤ ਪਤਵੰਤ, ਜੀਵਨ ਮੋਤੀ ਭਗਵਾਨ।
ਬਾਕੀ ਦੇਖਦੇ ਦਿਨ ਵਿੱਚ ਅੱਜ ਕਿਤੇ ਜਾਂਦੇ ਆ ਕਿ ਨਹੀਂ ਜਾਂਦੇ ਹੈਗੇ, ਫਿਰ ਤੁਹਾਨੂੰ ਨਾਲ ਨਾਲ ਲੈ ਕੇ ਜਾਵਾਂਗੇ ਹੈ ਨਾ, ਜਿੱਥੇ ਵੀ ਜਾਵਾਂਗੇ।
ਤਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗ ਤਰਾਇਆ।
ਵਿਚਾਰ ਹੈ ਸਾਡਾ ਕਿਤੇ ਜਾਣ ਦਾ, ਤੇ ਫਿਰ ਜੇ ਨਾ ਗਏ ਤਾਂ ਫਿਰ ਵੀਡੀਓ ਇੱਥੇ ਐਂਡ ਕਰਾਂਗੇ ਘਰੇ ਹੀ ਨਾ।
ਜਾਣੇ ਆਵਨ ਕਹੇ ਸੁਣਾਓ, ਜਨ ਕੇ ਸੰਗ ਤੇ ਆਵੇ ਨਾਉ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤੇ ਜਗਨ ਕੋ ਸਦਾ ਨਮਸਕਾਰ।
ਤੇ ਨਾਲ ਧੁੱਪ ਵੀ ਚੱਲ ਹੋਣ ਡਈ ਹੈ ਤੇ ਨਾਲ ਠੰਡੀ ਠੰਡੀ ਹਵਾ ਚੱਲਣ ਡਈ ਆ। ਤੇ ਦੇਖੋ ਜੀ ਬਸ ਦੁਸਹਿਰਾ ਆਇਆ ਤੇ ਸਰਾਹ ਚੱਲਣ ਡਏ ਆ ਤੇ ਨਰਾਤੇ ਬਸ ਮਹਾਮਾਈ ਦੇ ਆਉਣ ਵਾਲੇ ਹੀ ਆ।
ਲੋਕ ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ।
ਤੇ ਕਹਿੰਦੇ ਨਾ ਸ਼ਰਾਧਾਂ ਵਿੱਚ ਸੂਟ ਨਹੀਂ ਖਰੀਦੀਦੇ ਹੁੰਦੇ। ਮੈਂ ਸਮਾਂ ਕਿ ਸੂਟਾਂ ਦੀ ਸ਼ੋਪਿੰਗ ਕਰਨੀ, ਮੈਂ ਸ਼ਰਾਧਾਂ 'ਚ ਨਹੀਂ ਕਰਨ ਡਈ ਹੈਗੀ ਵੀ ਸ਼ਰਾਧਾਂ ਸੂਟ ਨਹੀਂ ਕੋਈ ਲਈਦਾ ਹੁੰਦਾ, ਕੋਈ ਕੱਪੜਾ ਨਹੀਂ ਖਰੀਦੀਦਾ ਹੁੰਦਾ, ਕੋਈ ਵੀ ਲਾ ਲਓ।
ਨਾਨਕ ਪੂਰਾ ਪਾਇਆ, ਪੂਰੇ ਕੀ ਗੁਣ ਗਾਓ ਸਬਾਈ। ਪੂਰੇ ਗੁਰ ਦਰਸ਼ਨ ਉਪਦੇਸ਼ ਪਾਰਬ੍ਰਹਮ ਕਰਤੇ।
ਤੇ ਵਿਚਾਰ ਹੁੰਦੀ ਸਿਆਣਿਆਂ ਦੀ। ਦੇਖੋ ਜਿਹੜੇ ਸਿਆਣਿਆਂ ਨੇ ਗੱਲਾਂ ਕੀਤੀਆਂ ਸੱਚੀਆਂ ਹੀ ਗੱਲਾਂ ਕੀਤੀਆਂ ਨਾ, ਤਾਂ ਆਪਾਂ ਨੂੰ ਮੰਨਣੀਆਂ ਚਾਹੀਦੀਆਂ ਆ।
ਸਾਜ ਸਾਜ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਪਿੰਡ।
ਤੇ ਜੇ ਆਪਾਂ ਨਹੀਂ ਮੰਨਦੇ ਆਪਾਂ ਤਾਂ ਹੀ ਔਖੇ ਆ ਨਾ।
ਆਸ ਅਨੰਤ ਸਿਆ ਜੁਗ ਰੰਗ, ਸੰਤਨਾ ਕੀ ਤੋੜ ਮਨ ਮੰਗ।
ਤੇ ਇੱਦਾਂ ਨਰਾਤਿਆਂ 'ਚ ਕੱਪੜੇ ਖਰੀਦਾਂਗੇ, ਸ਼ੋਪਿੰਗ ਕਰਾਂਗੇ ਤੇ ਫਿਰ ਤੁਹਾਨੂੰ ਵਿਆਹ ਦਿਖਾਵਾਂਗੇ ਨਾ।
ਆਪ ਛੋੜ ਬੇਨਤੀ ਕਰੋ, ਸਾਧ ਸੰਗ ਰਤਨ ਸਾਧ ਉਤਰੋ।
ਤੇ ਬਾਕੀ ਭੈਣਾਂ ਦੇ ਬਹੁਤ ਸਾਰੇ ਕਮੈਂਟ ਆਉਂਦੇ ਆ ਤੇ ਕਹਿੰਦੇ ਤੁਸੀਂ ਹੱਸਦੇ ਰਹੋ, ਵਾਹਿਗੁਰੂ ਨਾ ਤੁਹਾਨੂੰ ਹੱਸਦੇ ਰੱਖੇ।
ਹਰ ਸਭ ਕੇ ਪਰਲਿਓ ਪਧਾਰ, ਆਵੇ ਗੁਰ ਪੂਰੇ ਨਮਸਕਾਰ।
ਬਸ ਇੱਦਾਂ ਹੀ ਆ ਭੈਣੇ, ਜਿਹੜੀ ਦਸ ਪੰਦਰਾਂ ਮਿੰਟ ਦੀ ਵੀਡੀਓ ਹੁੰਦੀ ਸਿਰਫ ਹੱਸ ਕੇ ਬਣਾਉਣੀ ਪੈਂਦੀ ਹੈ।
ਜੇ ਤੁਧੈ ਸਚ ਆਨੰਦ, ਸੰਤ ਸੰਗ ਭਜ ਪਰਮਾਨੰਦ।
ਬਾਕੀ ਚਲੋ ਖੈਰ।
ਨਰਕ ਨਿਵਾਰੋ
ਲਓ ਜੀ ਭੋਗ ਪੈ ਗਿਆ ਤਾਂ ਹੁਣ ਹੋਣ ਲੱਗਾ ਕੀਰਤਨ ਸ਼ੁਰੂ, ਤੇ ਭਾਈ ਜੀ ਕੀਰਤਨ ਕਰਨਗੇ। ਤੇ ਦੇਖੋ ਜੀ ਗੁਰਬਾਣੀ ਜਿਹੜੀ ਹੈ ਨਾ, ਗੁਰਬਾਣੀ ਸੌ ਰੋਗ ਤੋਂ ਰੋਗ ਖਤਮ ਕਰਦੀ ਹੈ ਨਾ ਆਪਣੇ। ਪਰ ਆਪਾਂ ਗੁਰਬਾਣੀ ਤੋਂ ਗੁਰੇਜ਼ ਬਹੁਤ ਕਰਦੇ ਹਾਂ ਹੈ ਨਾ।
ਮੈਂ ਕਿਛ ਨਹੀਂ। ਸਹੀ ਗੱਲ ਆ। ਵਾਹਿਗੁਰੂ ਸੋ ਤੇਰਾ ਜੋ ਕੁਛ ਹੈ ਸੋ ਤੇਰਾ। ਚਲੋ ਚਾਹ ਬਣਾ ਕੇ ਬਣਾ ਲਈ ਮੈਂ। ਸੱਚੀ ਗੱਲ ਆ, ਗੁਰਬਾਣੀ ਸੱਚੀ ਆ, ਬੰਦਾ ਝੂਠਾ ਆ, ਹਨਾ। ਤੇ ਜੋ ਗੁਰਬਾਣੀ 'ਚ ਲਿਖਿਆ ਸੱਚ ਹੀ ਸੱਚ ਲਿਖਿਆ ਹੋਇਆ ਨਾ। ਉਹ ਬੰਦਾ ਹੈ ਕੁਛ ਨਹੀਂ ਇੱਥੇ, ਸਾਹ ਪ੍ਰਾਣ ਨਿਕਲ ਗਿਆ ਤੇ ਘੜੀ 'ਚ ਖਤਮ, ਹਨਾ। ਤੇ ਬੰਦਾ ਜੀਂਦਾ ਵੀ ਬਹੁਤ ਕੁਛ ਆ ਤੇ ਬੰਦਾ ਹੈ ਵੀ ਕੁਛ ਨਹੀਂ। ਇਹ ਇੱਕ ਸੱਚਾਈਆਂ ਗੱਲਾਂ ਦੀਆਂ ਇਹ। ਤੇ ਇਹ ਆਪਾਂ ਜਿਹੜਾ ਟਾਈਮ ਲਿਖਾ ਕੇ ਆਏ ਉੱਪਰੋਂ, ਧੁਰੋਂ ਲਿਖਾ ਕੇ ਆਏ ਆ, ਪਰ ਆਪਾਂ ਨੂੰ ਇਸ ਟਾਈਮ ਦਾ ਨਹੀਂ ਪਤਾ ਹੈਗਾ, ਹਨਾ, ਵੀ ਕਿਹੜੇ ਟਾਈਮ ਕੀ ਹੋਣਾ। ਇਸ ਪਰਮਾਤਮਾ ਨੂੰ ਪਤਾ ਵੀ ਕੀ ਉਹਨੇ ਕਰਨਾ ਸੱਚੇ ਪਾਤਸ਼ਾਹ ਨੇ, ਹਨਾ। ਤੇ
ਮੈਂ ਨਹੀਂ ਪ੍ਰਭ ਸਭ ਕਿਛ
ਭਾਈ ਕੀਰਤਨ ਬਹੁਤ ਸੋਹਣਾ ਕਰਦੇ ਆ, ਬਹੁਤ ਵਧੀਆ ਕੀਰਤਨ ਕਰਦੇ ਆ। ਇਹਨਾਂ ਤੋਂ ਇਹਨਾਂ ਵਰਗਾ ਕੋਈ ਕੀਰਤਨ ਕਰ ਸਕਦਾ ਨਹੀਂਗਾ। ਦੇਖੋ ਜੀ, ਹਰੇਕ ਬੰਦੇ ਵਿੱਚ ਕਾਬਲੀਅਤ ਹੁੰਦੀ ਹੈ, ਕੋਈ ਨਾ ਕੋਈ ਟੈਲੈਂਟ ਜ਼ਰੂਰ ਹੁੰਦਾ ਹੈ, ਹੈ ਨਾ। ਕੋਈ ਵੀ ਇਹ ਟੈਲੈਂਟ ਨਾਲ ਹੀ ਆ ਆਪਣੇ ਨਾ।
ਮੈਂ ਨਹੀਂ ਪ੍ਰਭ ਸਭ ਕਿਛ ਤੇਰਾ।
ਤੇ ਮੇਰੇ ਟਾਈਮ ਹੁਣ ਹੈ ਰੋਟੀ ਖਾਣ ਦਾ, ਹੁਣ ਮੈਂ ਰੋਟੀ ਖਾ ਕੇ ਹਟੀ, ਹੁਣ ਘੁੱਟ ਚਾਹ ਪੀਣੀ ਆ ਤੇ ਕੱਪ ਕੇ ਡਾਕਟਰ ਸਾਹਿਬ ਨੂੰ ਚਾਹ ਪਿਲਾਉਣੀ ਹੈ ਨਾ। ਚਾਹ ਵੀ ਸਾਡੇ ਦੁੱਧ ਸੁਦਾ ਹੀ ਹੁੰਦਾ ਆ ਤੇ ਕੋਈ ਇੱਦਾਂ ਦੀ ਨਹੀਂ ਹੈਗੀ। ਚਲੋ ਖੈਰ, ਟਾਈਮ ਟਾਈਮ ਦੀ ਗੱਲ ਹੈ ਨਾ। ਸੋ ਬਹੁਤ ਪੁਰਾਣਾ ਸ਼ਬਦ ਆ ਇਹ, ਜੋ ਕੁਛ ਹੈ ਸੋ। ਪੁਰਾਣੇ ਸ਼ਬਦ ਤਾਂ ਮਿਲਣੇ ਹੁਣ ਘੱਟ ਹੀ ਮਿਲਦੇ ਆ। ਤੁਸੀਂ ਵੀ ਜ਼ਰੂਰ ਧਿਆਨ ਨਾਲ ਸੁਣਿਓ ਮੇਰੇ ਬਲੌਗ ਇਹ, ਹਨਾ। ਤੇ ਮੇਰੀਆਂ ਭੈਣਾਂ ਦਾ ਕਮੈਂਟ ਆਉਂਦਾ ਹੁੰਦਾ ਵੀ ਕਹਿੰਦੇ ਜਦੋਂ ਅਸੀਂ ਬਲੌਗ ਬਣਾਉਂਦੇ ਆ ਮਗਰ ਆਵਾਜ਼ ਆਉਂਦੀ ਗੁਰਬਾਣੀ ਦੀ, ਹਨਾ, ਵੀ ਸਾਨੂੰ ਸੋਹਣੀ ਲੱਗਦੀ ਹੈ ਨਾ। ਚਲੋ thank you ਭੈਣ ਤੁਹਾਡਾ ਬਹੁਤ ਜ਼ਿਆਦਾ ਨਾ। ਤੇ ਗੁਰਬਾਣੀ ਨੂੰ ਪਿਆਰ ਕਰਾਂਗੇ ਆਪਾਂ ਤੇ ਵਾਹਿਗੁਰੂ ਤਾਂਹੀਓ ਸਾਨੂੰ ਪਿਆਰ ਕਰਨਗੇ, ਠੀਕ ਨੇ। ਜੇ ਅਸੀਂ ਉਹਨਾਂ ਨੂੰ ਆਪਣਾ ਮੰਨਾਂਗੇ, ਉਹ ਸਾਨੂੰ ਆਪਣਾ ਮੰਨਣਗੇ। ਤੇ ਗੁਰੂ ਰੱਬ ਤੋਂ ਵੱਡਾ ਕੋਈ ਨਹੀਂ ਹੈਗਾ, ਕੋਈ ਵੀ ਕੋਈ ਵੀ ਜਿੱਦਾਂ ਕਹਿ ਲਓ ਕੋਈ ਸਿਆਣਾ ਲਾ ਲਓ ਜਾਂ ਕਿੱਦਾਂ ਵੀ ਆ, ਉਸ ਪਰਮਾਤਮਾ ਤੋਂ ਵੱਡਾ ਕੋਈ ਨਹੀਂ ਹੈਗਾ, ਹਨਾ। ਤੇ ਬਸ ਮੈਂ ਤਾਂ ਗੁਰਦੁਆਰਾ ਸਾਹਿਬ ਜਾਂਦੀ ਹੁੰਦੀ ਆ, ਆਪਾਂ ਹੋਰ ਕਿਤੇ ਨਹੀਂ ਜਾਈਦਾ। ਸੱਚੇ ਪਾਤਸ਼ਾਹ ਤੂੰ ਹੀ ਰੱਖਣਾ, ਤੇਰੀ ਮਰਜ਼ੀ ਆ, ਚਾਹੇ ਸਾਨੂੰ ਰੱਖ ਲਾ ਚਾਹੇ ਮਾਰ ਲਾ, ਤੇਰੇ ਦਰ ਤੇ ਆਉਣਾ, ਹੋਰ ਕਿਤੇ ਨਹੀਂ ਜਾਣਾ, ਹਨਾ। ਚਾਹੇ ਸਾਨੂੰ ਦੁੱਖ ਦੇ ਚਾਹੇ ਸਾਨੂੰ ਸੁੱਖ ਦੇ ਪਰਮਾਤਮਾ ਸੱਚੇ ਪਾਤਸ਼ਾਹ। ਮੈਂ ਗੁਰਦੁਆਰਾ ਸਾਹਿਬ ਜਾ ਕੇ ਇਹ ਅਰਦਾਸ ਕਰਦੀ ਹੁੰਦੀ ਆ।
ਹੇ ਸੱਚੇ ਪਾਤਸ਼ਾਹ, ਆਪਣੇ ਲੜ ਨਾਲ ਲਾਈ ਰੱਖੀ, ਆਪਣਾ ਨਾਮ ਜਪਾਈ ਤੇ ਗੁਰੂ ਘਰ ਆਉਣ ਦੀ ਬਸ ਹਿੰਮਤ ਦੇਵੀਂ ਔਰ ਉਦਮ ਦੇਵੀਂ, ਹੈ ਨਾ। ਤੇ ਸ਼ਾਮ ਨੂੰ ਜਦੋਂ ਵੀ ਸਪੀਕਰ ਲੱਗਦਾ ਹੈ, ਰਹਿਰਾਸ ਹੁੰਦੀ, ਤੇ ਮੈਨੂੰ ਤਾਂ ਦਿਲ ਨੂੰ ਕਾਹਲੀ ਪੈਂਦੀ ਰਹਿੰਦੀ, ਮੈਂ ਫਟਾਫਟ, ਹੈ ਨਾ, ਵੀ ਗੁਰਦੁਆਰਾ ਸਾਹਿਬ ਜਾਵਾਂ, ਵੀ ਰਹਿਰਾਸ ਸ਼ੁਰੂ ਹੋ ਗਈ ਆ, ਫਿਰ ਜਾ ਕੇ ਪਾਠ ਕਰਾਂ ਨਾਲ ਨਾਲ, ਹੈ ਨਾ। ਤੇ ਮੈਨੂੰ ਬਹੁਤ ਵਧੀਆ ਲੱਗਦਾ ਆ ਇਹ ਸਾਰਾ ਕੁਛ। ਮੇਰੀ ਜਿਹੜੀ ਮੰਮੀ ਹੈ ਨਾ, ਇਸ ਦੁਨੀਆ 'ਤੇ ਹੈ ਨਹੀਂ, ਉਹਨਾਂ ਦੀ ਦੇਣ ਹੈ ਸਾਰਾ ਕੁਛ ਇਹ ਨਾ। ਕੱਲ੍ਹ ਵੀਹ ਤਰੀਕ ਹੋ ਜਾਣੀ ਆ ਤੇ ਪੂਰੇ ਦੋ ਸਾ ਦੋ ਮਹੀਨੇ ਹੋ ਜਾਣੇ ਇਹਨਾਂ ਨੂੰ ਸਾਡੇ ਕੋਲ ਗਿਆ ਨੂੰ, ਤੇ ਤੀਆ ਮਹੀਨਾ ਲੱਗ ਜਾਣਾ ਗਿਆ ਨੂੰ, ਹਨਾ। ਦੇਖੋ, ਜੇ ਗਏ ਮੁੜ ਕੇ ਨਹੀਂ ਮੁੜਦੇ ਹੈਗੇ, ਸਿਰਫ ਉਹਨਾਂ ਦੀਆਂ ਗੱਲਾਂ ਔਰ ਯਾਦਾਂ ਰਹਿ ਜਾਂਦੀਆਂ ਨਾ। ਤੇ ਉਹਨਾਂ ਨੂੰ ਬਹੁਤ ਪਾਠ ਦਾ ਸ਼ੌਕ ਹੁੰਦਾ ਸੀਗਾ, ਤਾਂ ਮੈਨੂੰ ਵੀ ਉਹਨਾਂ ਨੂੰ ਦੇਖ ਕੇ ਬੜਾ ਪਾਠ ਕਰਨਾ, ਹੈ ਨਾ, ਤੇ ਗੁਰੂ ਦੇ ਲੜ ਲੱਗਣਾ, ਗੁਰਦੁਆਰਾ ਸਾਹਿਬ ਜਾਣਾ, ਸ਼ੌਕ ਬੜਾ ਮੈਨੂੰ ਵੀ ਹੁਣ ਵੀ ਹੈਗਾ, ਵਾਹਿਗੁਰੂ ਦੇ ਰੱਖੇ ਹੈ ਨਾ। ਤੇ ਮੇਰੀ ਬਾਂਹ ਥੱਕ ਗਈ ਆ, ਮੈਂ ਸਟੈਂਡ 'ਤੇ ਫੋਨ ਲਾਇਆ ਨਹੀਂ, ਮੈਂ ਇੱਦਾਂ ਹੀ ਬਸ ਫੜ ਕੇ ਵੀਡੀਓ ਬਣਾਉਣ ਲੱਗ ਗਈ ਆ। ਸ਼ਬਦ ਸੁਣੋ ਤੁਸੀਂ ਧਿਆਨ ਦੇ ਨਾਲ, ਮੇਰੀਆਂ ਭੈਣਾਂ, ਮੇਰੇ ਭਰਾ, ਹਨਾ, ਮੇਰੀਆਂ ਗਾਈਜ਼ ਭੈਣਾਂ ਔਰ ਗਾਈਜ਼ ਭਰਾ। ਸਹੀ ਗੱਲ ਵੀ ਬੰਦੇ ਦਾ ਕੁਛ ਵੀ ਹੈ ਨਹੀਂ ਇੱਥੇ, ਜਿਹੜੀ ਆ ਦੇਹ ਆ ਇਹ ਵੀ ਛੱਡ ਜਾਣੀ ਇੱਥੇ ਆਪਾਂ ਨਾ।
ਗੁਰਦੁਆਰੇ।
ਨਾ ਨਾ।
ਮੈਂ ਕਿੱਥੋਂ ਮੈਂ ਕਿੱਥੇ ਕਿੱਥੇ
ਨਹੀਂ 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 ਆਉਣਾ ਵਿੱਚ ਗੁਰਦੁਆਰੇ, ਪਤਾ ਆਪਣਾ ਹੈ ਨਹੀਂ ਆਪਣੀ ਉਹਨਾਂ ਦੇ ਨਾਲ।
ਇਹਨੇ ਕੀ ਕੌਣ ਆਇਆ ਕੌਣ?
ਦੇਖੋ ਜੀ, ਪਿੰਡ ਵੱਡਾ ਹੈ, ਇੱਥੇ ਕੋਈ ਕਿਸੇ ਨਾਲ ਬੋਲਚਾਲ ਹੈਗੀ, ਕਿਸੇ ਦੀ ਹੈ ਨਹੀਂ, ਹੈ ਨਾ। ਵੱਡਿਆਂ ਪਿੰਡਾਂ ਦਾ ਇਹੀ ਹੁੰਦਾ ਆ ਵੀ ਕੋਈ ਕਿਸੇ ਨਾਲ ਬੋਲਦਾ, ਕਿਸੇ ਨਾਲ ਨਹੀਂ ਕੋਈ ਬੋਲਦਾ ਨਾ, ਵੀ ਕਿਹੜੀ ਜਾਣੀ ਆਉਣੀ ਹੈਗੀ ਜਾਂ ਕਿਸੇ ਦੀ ਨਹੀਂ ਨਹੀਂ ਜਾਣੀ ਆਉਣੀ ਹੈਗੀ। ਸੋ ਇਹ ਗੱਲ ਹੈ। ਚਲੋ ਲੋ ਜੀ, ਚਾਹ ਹੁਣ ਮੈਂ ਪਾ ਦੇਣੀ ਆ। ਤੇ ਆਹ ਕੱਪ ਹੋ ਗਿਆ ਡਾਕਟਰ ਸਾਹਿਬ ਦਾ, ਉਹ ਕੱਪ 'ਚ ਪੀਂਦੇ ਹੁੰਦੇ ਨਾ। ਤੇ ਮੇਰਾ ਹੋ ਗਿਆ ਗਲਾਸ, ਹਾਂ। ਮੈਨੂੰ ਗਲਾਸ 'ਚ ਵਧੀਆ ਲੱਗਦਾ ਹੈ ਨਾ, ਤੇ ਮੈਂ ਗਲਾਸ ਵਿੱਚ ਹੀ ਦੁੱਧ, ਗਲਾਸ 'ਚ ਚਾਹ ਪੀਂਦੀ ਹੁੰਦੀ ਆ, ਤੇ ਮੈਨੂੰ ਇਹ ਵਧੀਆ ਲੱਗਦਾ ਨਾ। ਲੈ ਕੇ ਜਾ ਲੈ ਕੇ ਜਾਂਦੇ ਆ ਟਰੇ ਵਿੱਚ। ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ, ਮੇਰਾ ਮੁਝ ਮੇ ਕਿਛ ਨਹੀਂ, ਮੇਰਾ ਮੁਝ ਮੇ ਕਿਛ ਨਹੀਂ। ਲੋ ਜੀ, ਸ਼ਬਦ ਹੋ ਗਿਆ ਪੂਰਾ, ਹੁਣ ਚਾਹ।